ਦੋਸਤੋ, ਛੱਬੀ ਜਨਵਰੀ ਨੂੰ ਯੂਰਪੀਅਨ ਕੌਂਸਲ ਦੇ ਪ੍ਰੈਜ਼ੀਡੈਂਟ ਅੰਟੋਨੀਓ ਕੋਸਟਾ ਤੇ ਯੂਰਪੀਅਨ ਕਮਿਸ਼ਨ ਦੀ ਪ੍ਰੈਜ਼ੀਡੈਂਟ ਉਰਸੂਲਾ ਵੌਨ ਡਰ ਲੇਅਨ ਭਾਰਤ ਦੌਰੇ ਤੇ ਆਏ। ਖਾਸ ਗੱਲ ਇਹ ਰਹੀ ਕਿ ਛੱਬੀ ਜਨਵਰੀ ਦੀ ਦਿੱਲੀ ਦੇ ਵਿੱਚ ਹੋਈ ਪਰੇਡ ਦੇ ਦੌਰਾਨ ਵੀ ਇਹ ਲੀਡਰ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਦੇਖੇ ਗਏ ਤੇ ਇਸੇ ਦਰਮਿਆਨ ਭਾਰਤ ਤੇ ਯੂਰਪੀਅਨ ਯੂਨੀਅਨ ਦੇ ਵੱਲੋਂ ਆਪਸ ਦੇ ਵਿੱਚ ਇੱਕ F T A the agreement ਕੀਤਾ ਗਿਆ, ਜਿਹਨੂੰ ਕਿ ਫ੍ਰੀ ਟ੍ਰੇਡ ਐਗਰੀਮੈਂਟ ਕਿਹਾ ਜਾਂਦਾ ਹੈ ਤੇ ਇਸ ਨੂੰ ਕਿਹਾ ਗਿਆ ਕਿ ਇਹ ਮਦਰ ਆਫ ਆਲ ਐਗਰੀਮੈਂਟ ਹੈ ਜਾਂ ਫਿਰ ਮਦਰ ਆਫ ਆਲ ਡੀਲਸ ਹੈ। ਹੁਣ ਇਸ ਸਮਝੌਤੇ ਦੇ ਸਾਈਨ ਹੋਣ ਤੋਂ ਬਾਅਦ ਬਹੁਤ ਸਾਰੇ ਫਾਇਦੇ ਨੇ ਜਿਹੜੇ ਯੂਰਪ ਦੇ ਸਤਾਈ ਦੇਸ਼ਾਂ ਨੂੰ ਮਿਲਣਗੇ ਤੇ ਬਹੁਤ ਸਾਰੇ ਫਾਇਦੇ ਨੇ ਜਿਹੜੇ ਇਕੱਲੇ ਭਾਰਤ ਨੂੰ ਮਿਲਣਗੇ। ਯਾਨੀ ਕਿ ਸਮਝੌਤਾ ਕੀ ਹੈ ਕਿ ਫ੍ਰੀ ਟ੍ਰੇਡ ਐਗਰੀਮੈਂਟ, ਯਾਨੀ ਕਿ ਜਿੱਥੇ ਪਹਿਲਾਂ ਯੂਰਪ ਤੋਂ ਨਿਰਯਾਤ ਹੋ ਕੇ ਭਾਰਤ ਆਉਣ ਵਾਲਾ ਸਮਾਨ ਆਉਂਦਾ ਸੀ ਤਾਂ ਉਹਦੇ ਉੱਤੇ ਕਰ ਲਾਏ ਜਾਂਦੇ ਸੀ, ਉਹਦੇ ਉੱਤੇ ਬਹੁਤ ਸਾਰੀਆਂ ਡਿਊਟੀਆਂ ਲਾਈਆਂ ਜਾਂਦੀਆਂ ਸੀ। ਤਕਰੀਬਨ ਸੌ ਤੋਂ ਲੈ ਕੇ ਡੇਢ ਸੌ ਪਰਸੈਂਟ ਤੱਕ ਤਾਂ ਇਹਦੇ ਤੇ ਟੈਕਸ ਲਾ ਦਿੱਤੇ ਜਾਂਦੇ ਸੀ। ਸੋ ਹੁਣ ਯੂਰਪ ਦਾ ਜਿਹੜਾ ਸਾਰਾ ਸਮਾਨ ਹੈ, ਚਾਹੇ ਉਹ ਕਾਰਾਂ ਨੇ, ਚਾਹੇ ਉਹ ਸ਼ਰਾਬ ਦੀਆਂ ਬੋਤਲਾਂ ਨੇ ਜਾਂ ਫਿਰ ਹੋਰ ਸਾਜੋ ਸਮਾਨ ਹੈ ਜਿਹੜਾ ਯੂਰਪ ਤੋਂ ਭਾਰਤ ਦੇ ਵਿੱਚ ਆਉਂਦਾ, ਉਸ ਤੇ ਇਹ ਜਿਹੜਾ ਟੈਰਿਫ ਹੈ ਇਹ ਬਹੁਤ ਘੱਟ ਲੱਗ ਜਾਊਗਾ। ਯਾਨੀ ਕਿ ਜੇਕਰ ਇੱਕ ਸੌ ਦਸ ਵੀਹ ਪਰਸੈਂਟ ਹੁਣ ਪਹਿਲਾਂ ਸੀ ਤਾਂ ਸੌ ਪਰਸੈਂਟ ਸਿੱਧਾ ਹੀ ਘਟਾ ਦਿੱਤਾ ਗਿਆ ਤੇ ਵੀਹ ਤੀਹ ਪਰਸੈਂਟ ਜਾਂ ਕੁਝ ਚੀਜ਼ਾਂ ਤੇ ਤਾਂ ਸਿਰਫ ਦਸ ਪਰਸੈਂਟ ਤੱਕ ਇਹ ਟੈਰਿਫ ਰਹਿ ਜਾਣਾ। ਸੋ ਜ਼ਾਹਿਰ ਹੈ ਕਿ ਯੂਰਪ ਦੀਆਂ ਜਿਹੜੀਆਂ ਇਹ ਚੀਜ਼ਾਂ ਨੇ, ਚਾਹੇ ਕਾਰਾਂ ਸਮਝ ਲਓ, ਜਿਹੜੀਆਂ ਭਾਰਤ ਦੇ ਵਿੱਚ ਆ ਕੇ ਵਿਕਦੀਆਂ ਨੇ, ਤਾਂ ਜੇਕਰ ਇੱਕ ਪ੍ਰੋਡਕਟ ਦੇ ਉੱਤੇ ਸੌ ਪਰਸੈਂਟ ਜਾਂ ਇੱਕ ਸੌ ਦਸ ਪਰਸੈਂਟ ਟੈਕਸ ਲੱਗਦਾ ਸੀ ਜਾਂ ਟੈਰਿਫ ਲੱਗਦਾ ਸੀ, ਤਾਂ ਜੇਕਰ ਉਹਨੂੰ ਉਹਦੇ ਚੋਂ ਸੌ ਘਟਾ ਲਈਏ ਤਾਂ ਤਕਰੀਬਨ ਤਕਰੀਬਨ ਅੱਧੀਆਂ ਕੀਮਤਾਂ ਘੱਟ ਹੋ ਜਾਣਗੀਆਂ। ਬਹੁਤ ਸਾਰੇ ਲੋਕ ਇਹ ਸੋਚਦੇ ਨੇ ਕਿ ਇਹ ਟ੍ਰੇਡ ਐਗਰੀਮੈਂਟ ਸਾਈਨ ਹੋ ਗਿਆ ਜੀ, ਹੁਣੇ ਹੀ ਫਟਾਫਟ ਇੱਥੇ ਕਾਰਾਂ ਸਸਤੀਆਂ ਹੋ ਗਈਆਂ ਯੂਰਪ ਦੀਆਂ। ਤਾਂ ਦੱਸ ਦਿੰਦੇ ਆ ਕਿ ਇਸ ਤਰੀਕੇ ਦੇ ਨਾਲ ਨਹੀਂ ਹੈ। ਹਾਲੇ ਇਸ ਐਗਰੀਮੈਂਟ ਦੇ ਉੱਤੇ ਸਾਈਨ ਹੋਏ ਨੇ, ਪਰ ਸਾਈਨ ਉਸ ਤਰੀਕੇ ਦੇ ਨਾਲ ਨਹੀਂ ਹੋਏ ਕਿ ਅਸੀਂ ਕਹਿ ਦਈਏ ਕਿ ਇਹ ਐਗਰੀਮੈਂਟ ਹੁਣੇ ਤੋਂ ਸ਼ੁਰੂ ਹੋ ਜਾਊਗਾ। ਹਾਲੇ ਦੋਸਤੋ ਕਈ ਮਹੀਨੇ ਲੱਗ ਸਕਦੇ ਨੇ ਜਾਂ ਕਹਿ ਲਈਏ ਕਿ ਇਹ ਪੂਰਾ ਦੋ ਹਜ਼ਾਰ ਛੱਬੀ ਦਾ ਸਾਰਾ ਸਾਲ ਲੱਗ ਸਕਦਾ ਹੈ। ਜੇਕਰ ਫ੍ਰੀ ਟ੍ਰੇਡ ਐਗਰੀਮੈਂਟ ਦੀ ਸ਼ੁਰੂਆਤ ਹੁੰਦੀ ਹੈ ਤਾਂ ਉਹ ਵੀਹ ਸੌ ਛੱਬੀ ਦੇ ਅਖੀਰਲੇ ਮਹੀਨਿਆਂ ਦੇ ਵਿੱਚ ਜਾਂ ਫਿਰ ਵੀਹ ਸੌ ਸਤਾਈ ਦੇ ਪਹਿਲੇ ਮਹੀਨਿਆਂ ਦੇ ਵਿੱਚ ਇਹ ਸ਼ੁਰੂਆਤ ਹੋਵੇਗੀ। ਹੁਣ ਤੁਹਾਨੂੰ ਥੋੜਾ ਜਿਹਾ ਵਿਸਥਾਰ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰੀਕੇ ਦੀ ਇਹ ਡੀਲ ਹੋਈ ਹੈ, ਕਿਸ ਤਰੀਕੇ ਦਾ ਐਗਰੀਮੈਂਟ ਹੈ, ਕਿਵੇਂ ਕਿਵੇਂ ਫਾਇਦਾ ਮਿਲੂਗਾ। ਸਭ ਤੋਂ ਪਹਿਲਾਂ ਦੱਸ ਦਿੰਦੇ ਹਾਂ ਕਿ ਇੰਡੀਆ ਤੇ ਈ ਯੂ ਦੇ ਵੱਲੋਂ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਹੈ, ਜਿਹਨੂੰ ਸ਼ਾਰਟ ਦੇ ਵਿੱਚ F T A ਕਿਹਾ ਜਾਂਦਾ ਹੈ, ਇਹ ਸਤਾਈ ਜਨਵਰੀ ਦੋ ਹਜ਼ਾਰ ਛੱਬੀ ਨੂੰ ਸਾਈਨ ਕੀਤੀ ਗਈ ਇਹ ਡੀਲ। ਇੱਕ ਪਾਸੇ ਭਾਰਤ ਸੀ ਤੇ ਦੂਸਰੇ ਪਾਸੇ ਯੂਰਪੀਅਨ ਯੂਨੀਅਨ ਸੀ, ਯਾਨੀ ਕਿ ਪੂਰਾ ਯੂਰਪ, ਯੂਰਪ ਦੇ ਪੂਰੇ ਸਤਾਈ ਦੇਸ਼ ਇਸ ਦੇ ਵਿੱਚ ਸ਼ਾਮਿਲ ਨੇ।
ਇਹ ਡੀਲ ਦੁਨੀਆ ਦੇ ਸਭ ਤੋਂ ਵੱਡੇ ਵਪਾਰਕ ਸਮਝੌਤਿਆਂ ਚੋਂ ਇੱਕ ਮੰਨੀ ਜਾ ਰਹੀ ਹੈ, ਜਿਹਨੂੰ ਲੋਕਾਂ ਨੇ ਮਦਰ ਆਫ ਆਲ ਡੀਲ ਦਾ ਨਾਂ ਦੇ ਦਿੱਤਾ ਹੈ। ਹੁਣ ਤੁਸੀਂ ਥੋੜ੍ਹਾ ਜਿਹਾ ਧਿਆਨ ਦਿਓ ਕਿ ਇੱਕ ਪਾਸੇ ਟਰੰਪ ਕੀ ਕਰ ਰਿਹਾ ਸੀ। ਟਰੰਪ ਆਪਣੀ ਵੱਡੀ ਆਰਥਿਕਤਾ ਨੂੰ ਅੱਗੇ ਰੱਖ ਕੇ ਦਰਮਿਆਨੇ ਮੁਲਕਾਂ ਨੂੰ ਜਾਂ ਫਿਰ ਛੋਟੇ ਮੁਲਕਾਂ ਨੂੰ ਟਾਰਗੇਟ ਕਰਦਾ ਸੀ। ਟਰੰਪ ਨੇ ਯਾਨੀ ਅਮਰੀਕਾ ਨੇ ਭਾਰਤ ਦੇ ਉੱਤੇ ਵੀ ਟੈਰਿਫ ਲਾਏ। ਇਸ ਗੱਲੋਂ ਟੈਰਿਫ ਲਾਏ ਕਿ ਭਾਰਤ ਰੂਸ ਤੋਂ ਤੇਲ ਕਿਉਂ ਖਰੀਦ ਰਿਹਾ ਜੀ, ਰੂਸ ਤੋਂ ਤੇਲ ਖਰੀਦਣਾ ਨਹੀਂ ਚਾਹੀਦਾ, ਸਾਡੇ ਤੋਂ ਖਰੀਦੋ, ਕਿਉਂ ਰੂਸ ਨੂੰ ਪੈਸੇ ਜਾ ਰਹੇ ਨੇ। ਉਸ ਤੋਂ ਬਾਅਦ ਚੀਨ ਦੇ ਉੱਤੇ ਬਹੁਤ ਸਾਰੇ ਟੈਰਿਫ ਲਾਏ, ਹਾਲਾਂਕਿ ਚੀਨ ਅੜਿਆ ਰਿਹਾ ਤੇ ਟਰੰਪ ਨੇ ਚੀਨ ਤੇ ਜਿਹੜੇ ਪਹਿਲਾਂ ਟੈਰਿਫ ਲਾਏ ਸੀ ਉਹ ਘਟਾ ਦਿੱਤੇ ਸੀ। ਉਸ ਤੋਂ ਬਾਅਦ ਹੁਣ ਜਦੋਂ ਗ੍ਰੀਨਲੈਂਡ ਦੀ ਮੰਗ ਟਰੰਪ ਨੇ ਕਰ ਦਿੱਤੀ ਹੈ, ਤਾਂ ਜਿਹੜੇ ਨਾਟੋ ਦੇ ਸਾਰੇ ਦੇਸ਼ ਨੇ, ਜਿਹ 'ਚ ਯੂਰਪ ਦੇ ਸ਼ਾ- ਸਾਰੇ ਦੇਸ਼ ਸ਼ਾਮਿਲ ਨੇ, ਇੰਗਲੈਂਡ ਸ਼ਾਮਿਲ ਹੈ, ਕੈਨੇਡਾ ਸ਼ਾਮਿਲ ਹੈ, ਆਸਟ੍ਰੇਲੀਆ ਵਰਗੇ ਦੇਸ਼ ਸ਼ਾਮਿਲ ਨੇ, ਅਮਰੀਕਾ ਵਰਗੇ ਦੇਸ਼ ਸ਼ਾਮਿਲ ਨੇ। ਸੋ ਹੁਣ ਇਹ ਨਾਟੋ ਵੀ ਟੁੱਟਦੀ ਨਜ਼ਰ ਆ ਰਹੀ ਹੈ, ਕਿਉਂਕਿ ਟਰੰਪ ਨੇ ਜਦੋਂ ਕਿਹਾ ਕਿ ਗ੍ਰੀਨਲੈਂਡ ਅਮਰੀਕਾ ਲਊਗਾ, ਜਾਂ ਤਾਂ ਪੈਸੇ ਦੇ ਕੇ ਦਿਓ ਜਾਂ ਫਿਰ ਅਸੀਂ ਦੱਬ ਲੈਣਾ। ਹੁਣ ਇਸ ਗੱਲ ਨੂੰ ਲੈ ਕੇ, ਕਿਉਂਕਿ ਗ੍ਰੀਨਲੈਂਡ ਸ਼ੁਰੂ ਤੋਂ ਡੈਨਮਾਰਕ ਦੇ ਅਧੀਨ ਰਿਹਾ, ਹਾਲਾਂਕਿ ਗ੍ਰੀਨਲੈਂਡ ਦੇ ਵਿੱਚ ਆਪਣੀ ਇੱਕ ਆਜ਼ਾਦ ਸਰਕਾਰ ਹੈ। ਡੈਨਮਾਰਕ ਵੀ ਇਹ ਕਹਿ ਰਿਹਾ ਕਿ ਗ੍ਰੀਨਲੈਂਡ ਦਾ ਫਿਊਚਰ ਕੀ ਹੋਊਗਾ, ਇਹ ਗ੍ਰੀਨਲੈਂਡ ਦੇ ਵਿੱਚ ਰਹਿਣ ਵਾਲੇ ਲੋਕ, ਉੱਥੋਂ ਦੇ ਨਾਗਰਿਕ ਤੈਅ ਕਰਨਗੇ, ਅਮਰੀਕਾ ਜਾਂ ਡੋਨਲਡ ਟਰੰਪ ਇਹ ਤੈਅ ਨਹੀਂ ਕਰੂਗਾ। ਸੋ ਇਸ ਨੂੰ ਲੈ ਕੇ ਹੁਣ ਪੂਰਾ ਯੂਰਪ ਹੈ ਜਿਹੜਾ ਉਹ ਡੈਨਮਾਰਕ ਤੇ ਗ੍ਰੀਨਲੈਂਡ ਦੇ ਹੱਕ ਦੇ ਵਿੱਚ ਆ ਖੜਿਆ ਹੋਇਆ। ਕੈਨੇਡਾ ਜਿਹੜਾ ਹੁਣ ਤੱਕ ਸਭ ਤੋਂ ਵੱਡਾ ਸਹਿਯੋਗੀ ਰਿਹਾ ਅਮਰੀਕਾ ਦਾ, ਉਸ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੀ ਚੀਨ ਦਾ ਦੌਰਾ ਕਰ ਆਏ। ਚੀਨ ਦਾ ਦੌਰਾ ਕੀਤਾ ਹੀ ਨਹੀਂ, ਬਲਕਿ ਉਹਨਾਂ ਨੇ ਚੀਨ ਦੇ ਨਾਲ ਇੱਕ ਐਸਾ ਹੀ ਐਗਰੀਮੈਂਟ ਸਾਈਨ ਕਰ ਲਿਆ ਤੇ ਚੀਨ ਨੂੰ ਹੁਣ ਖੁੱਲ੍ਹ ਮਿਲ ਗਈ ਕਿ ਜਿਹੜੀਆਂ ਤੁਸੀਂ ਆਪਣਾ ਵਪਾਰ ਆ ਉਹ ਕੈਨੇਡਾ ਦੇ ਨਾਲ ਖੁੱਲ੍ਹ ਕੇ ਕਰ ਸਕਦੇ ਹੋ। ਇਸ ਐਗਰੀਮੈਂਟ ਤੋਂ ਬਾਅਦ ਚੀਨ ਦੀਆਂ ਜਿਹੜੀਆਂ ਇਲੈਕਟ੍ਰੋਨਿਕ ਕਾਰਾਂ ਨੇ, ਜਿਨ੍ਹਾਂ ਨੇ ਅਮਰੀਕਾ 'ਚ ਤਬਾਹੀ ਲਿਆ ਦਿੱਤੀ ਸੀ, ਜਿਸ ਕਰਕੇ ਡੋਨਲਡ ਟਰੰਪ ਨੇ ਚੀਨ ਦੀਆਂ ਇਹਨਾਂ ਕਾਰਾਂ ਤੇ ਰੋਕ ਲਾ ਦਿੱਤੀ ਸੀ, ਤੇ ਉਹ ਚੀਨ ਦੀਆਂ ਕਾਰਾਂ ਹੁਣ ਕੈਨੇਡਾ ਦੇ ਵਿੱਚ ਆ ਕੇ ਵਿਕਣਗੀਆਂ। ਕੱਲੀਆਂ ਕਾਰਾਂ ਨਹੀਂ, ਹੋਰ ਵੀ ਬਹੁਤ ਵੱਡਾ ਚੀਨ ਨੂੰ ਜਿਹੜਾ ਇੱਕ ਬਾਜ਼ਾਰ ਆ ਉਹ ਕੈਨੇਡਾ ਮਿਲ ਗਿਆ। ਸੋ ਜ਼ਾਹਿਰ ਤੌਰ ਤੇ ਆ ਕਿ ਹੁਣ ਕੈਨੇਡਾ, ਯੂਰਪੀਅਨ ਯੂਨੀਅਨ ਦੇ ਸਾਰੇ ਦੇਸ਼ ਅਮਰੀਕਾ ਦੇ ਖਿਲਾਫ ਜੁਟਦੇ ਨਜ਼ਰ ਆ ਰਹੇ ਨੇ। ਤੇ ਇਸੇ ਦਰਮਿਆਨ ਇਸ ਡੀਲ ਤੋਂ ਬਾਅਦ ਯੂਰਪੀਅਨ ਯੂਨੀਅਨ ਤੇ ਭਾਰਤ ਦੇ ਵੱਲੋਂ ਫ੍ਰੀ ਟ੍ਰੇਡ ਐਗਰੀਮੈਂਟ ਸਾਈਨ ਕਰਨ ਤੋਂ ਬਾਅਦ ਤਾਂ ਇਹ ਗੱਲ ਕਲੀਅਰ ਹੋ ਗਈ ਹੈ ਕਿ ਹੁਣ ਅਮਰੀਕਾ ਦਾ ਦਬਦਬਾ ਕੋਈ ਵੀ ਦੇਸ਼, ਦੁਨੀਆ ਦਾ ਕੋਈ ਵੀ ਦੇਸ਼ ਸਹੂਗਾ ਨਹੀਂ। ਬੇਸ਼ੱਕ ਉਹਦੇ ਹੁਣ ਤੱਕ ਸਹਿਯੋਗੀ ਰਹੇ ਨੈਟੋ ਦੇ ਸਮਝੌਤੇ ਦੇ ਤਹਿਤ ਜਿਹੜੇ ਮੰਨੇ ਜਾਂਦੇ ਆ ਯੂਰਪ ਦੇ ਸਾਰੇ ਦੇਸ਼, ਇਹ ਵੀ ਹੁਣ ਇਹ ਵੀ ਹੁਣ ਅਮਰੀਕਾ ਦੇ ਖਿਲਾਫ ਡਟਣ ਲੱਗ ਗਏ ਨੇ। ਤਾਂ ਅਮਰੀਕਾ ਨੂੰ ਵੀ ਵੱਡੀ ਪ੍ਰੋਬਲਮ ਹੋਈ ਆ, ਟਰੰਪ ਨੂੰ ਵੀ ਵੱਡੀ ਪ੍ਰੋਬਲਮ ਹੋਈ ਆ ਕਿ ਯੂਰਪ ਨੇ ਕਿਸ ਤਰੀਕੇ ਨਾਲ ਭਾਰਤ ਦੇ ਨਾਲ ਇਹ ਡੀਲ ਕਰ ਲਈ ਜਾਂ ਭਾਰਤ ਨੇ ਕਿਸ ਤਰੀਕੇ ਨਾਲ ਯੂਰਪ ਦੇ ਨਾਲ ਇਹ ਡੀਲ ਕਰ ਲਈ। ਖੈਰ, ਵਾਪਸ ਡੀਲ ਤੇ ਆਉਂਦੇ ਆ, ਜਿਹਨੂੰ ਮਦਰ ਆਫ ਆਲ ਡੀਲ ਕਿਹਾ ਜਾਂਦਾ ਹੈ।
ਹੁਣ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਸਤਾਈ ਜਨਵਰੀ ਦੋ ਹਜ਼ਾਰ ਛੱਬੀ ਨੂੰ ਭਾਰਤ ਤੇ ਈ ਯੂ ਨੇ, ਯਾਨੀ ਕਿ ਯੂਰਪ ਨੇ, ਮੁੰਬਈ ਹਾਊਸ, ਜਿਹਨੂੰ ਕਿ ਹੈਦਰਾਬਾਦ ਹਾਊਸ ਕਿਹਾ ਜਾਂਦਾ, ਨਵੀਂ ਦਿੱਲੀ ਦੇ ਵਿੱਚ ਐਫ ਟੀ ਏ ਦੇ ਉੱਤੇ ਦਸਤਖਤ ਕੀਤੇ ਨੇ। ਇਹ ਸਮਝੌਤਾ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਯੂਰਪ ਤੋਂ ਯੂਰਪੀਅਨ ਕੌਂਸਲ ਦੇ ਪ੍ਰੈਜ਼ੀਡੈਂਟ ਐਂਟੋਨੀਓ ਕੋਸਟਾ ਤੇ ਯੂਰਪੀਅਨ ਕਮਿਸ਼ਨ ਦੀ ਪ੍ਰੈਜ਼ੀਡੈਂਟ ਉਰਸੂਲਾ ਵੌਨ ਡਰ ਲੇਅਨ ਦੇ ਵੱਲੋਂ ਸਾਈਨ ਕੀਤਾ ਗਿਆ। ਉਰਸੂਲਾ ਵੌਨ ਡਰ ਲੇਅਰ ਛੱਬੀ ਜਨਵਰੀ ਦੇ ਮੌਕੇ, ਮੈਂ ਪਹਿਲਾਂ ਦੱਸਿਆ ਕਿ ਭਾਰਤ ਦੀ ਗਣਤੰਤਰ ਦਿਵਸ ਦੇ ਮੌਕੇ ਤੇ ਮੁੱਖ ਮਹਿਮਾਨ ਦੇ ਵਜੋਂ ਪਹੁੰਚੇ ਸੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਨਜ਼ਰ ਆਏ ਸੀ। ਜਿਹੜੇ ਯੂਰਪੀਅਨ ਕੌਂਸਲ ਦੇ ਪ੍ਰੈਜ਼ੀਡੈਂਟ ਅੰਟੋਨੀਓ ਕੋਸਟਾ ਨੇ, ਉਹ ਅਫੀਸ਼ੀਅਲ ਸਮਿਟ ਦੇ ਲਈ ਭਾਰਤ ਦੌਰੇ ਤੇ ਸੀ ਤੇ ਉਹਨਾਂ ਨੇ ਇਸ ਸਮਝੌਤੇ ਨੂੰ ਇੱਕ ਇਤਿਹਾਸਕ ਸਮਝੌਤਾ ਐਲਾਨ ਦਿੱਤਾ। ਹੁਣ ਦੱਸ ਦਿੰਦੇ ਆ ਕਿ ਜਿਹੜੀ ਇਹ ਐਫ ਟੀ ਏ ਹੈ, ਯਾਨੀ ਕਿ ਫ੍ਰੀ ਟ੍ਰੇਡ ਐਗਰੀਮੈਂਟ ਹੈ, ਇਹ ਦੁਨੀਆ ਦੇ ਲਗਭਗ ਦੋ ਬਿਲੀਅਨ ਲੋਕਾਂ ਦਾ ਬਾਜ਼ਾਰ ਤੇ ਪੱਚੀ ਪਰਸੈਂਟ ਗਲੋਬਲ ਜੀ ਡੀ ਪੀ ਨੂੰ ਕਵਰ ਕਰਦਾ ਹੈ। ਯਾਨੀ ਕਿ ਪੂਰੀ ਦੁਨੀਆ ਦੀ ਜਿੰਨੀ ਸੌ ਪਰਸੈਂਟ ਦੀ ਜੀ ਡੀ ਪੀ ਹੈ, ਤਾਂ ਉਹਦੇ ਵਿੱਚੋਂ ਪੱਚੀ ਪਰਸੈਂਟ ਇਹ ਡੀਲ ਕਵਰ ਕਰੂਗੀ, ਯਾਨੀ ਕਿ ਇੰਨੇ ਵੱਡੇ ਪੱਧਰ ਤੇ ਇਹ ਵਪਾਰ ਯੂਰਪ ਤੇ ਭਾਰਤ ਦੇ ਵਿਚਕਾਰ ਹੋਊਗਾ। ਹੁਣ ਟੈਰਿਫ ਤੇ ਜੀ ਐਸ ਟੀ ਕੱਟ ਦੇ ਬਾਰੇ ਆਪਾਂ ਥੋੜ੍ਹਾ ਜਿਹਾ ਤੁਹਾਨੂੰ ਦੱਸ ਦਿੰਦੇ ਹਾਂ। ਯੂਰਪੀਅਨ ਕਾਰਾਂ ਤੇ ਟੈਰਿਫ ਬਹੁਤ ਘੱਟ ਹੋ ਜਾਣਗੇ, ਲਗਭਗ ਇੱਕ ਸੌ ਦਸ ਪਰਸੈਂਟ ਤੋਂ ਘੱਟ ਕੇ ਇਹ ਜਿਹੜੇ ਟੈਰਿਫ ਨੇ ਸਿਰਫ ਦਸ ਪਰਸੈਂਟ ਤੱਕ ਰਹਿ ਜਾਣਗੇ। ਇਸੇ ਤਰੀਕੇ ਨਾਲ ਸ਼ਰਾਬ ਦੇ ਸ਼ੌਕੀਨਾਂ ਦੇ ਲਈ ਵੀ, ਜਿਹੜੇ ਇੰਪੋਰਟਡ ਪੀਣ ਦੇ ਸ਼ੌਕੀਨ ਨੇ, ਉਹਨਾਂ ਦੇ ਲਈ ਵੀ ਚੰਗੀ ਖਬਰ ਹੈ ਕਿ ਵਾਈਨ ਤੇ ਜਿਹੜੇ ਹੋਰ ਸਪਿਰਿਟ ਤੇ ਵੀ ਜ਼ਬਰਦਸਤ ਟੈਰਿਫ ਕੱਟ ਕੀਤਾ ਨਜ਼ਰ ਆਊਗਾ ਤੁਹਾਨੂੰ। ਮਸ਼ੀਨਰੀ ਤੇ, ਇਲੈਕਟ੍ਰੋਨਿਕਸ ਤੇ, ਫਾਰਮਾਸਿਊਟੀਕਲਸ ਤੇ ਵੀ ਟੈਰਿਫ ਘਟਾ ਦਿੱਤੇ ਜਾਣਗੇ। ਹੁਣ ਇੰਡੀਆ ਦੇ ਨਿਰਯਾਤ ਤੇ ਫਾਇਦਾ ਕੀ ਹੋਊਗਾ, ਤਾਂ ਦੱਸ ਦਿੰਦੇ ਹਾਂ ਕਿ ਭਾਰਤੀ ਕੱਪੜੇ, ਟੈਕਸਟਾਈਲ, ਜੈਮਜ਼, ਜੁਐਲਰੀ, ਲੈਦਰ ਦਾ ਬਣਿਆ ਸਮਾਨ, ਮੈਰੀਨ ਪ੍ਰੋਡਕਟ ਨੂੰ ਯੂਰਪ ਦੇ ਵਿੱਚ ਇੱਕ ਵੱਡੀ ਮਾਰਕੀਟ ਮਿਲੂਗੀ ਜਾਂ ਕਹਿ ਲਈਏ ਕਿ ਵੱਡਾ ਮਾਰਕੀਟ ਐਕਸੈਸ ਮਿਲੂਗਾ। ਹੁਣ ਭਾਰਤੀ ਗਾਹਕਾਂ ਦੇ ਲਈ ਕੀ ਸਸਤਾ ਹੋਊਗਾ, ਇਹ ਵੀ ਲੋਕ ਜਾਣਨਾ ਚਾਹੁੰਦੇ ਨੇ। ਹੁਣ ਤੁਹਾਨੂੰ ਦੱਸਦੇ ਹਾਂ, ਭਾਰਤੀ ਗਾਹਕਾਂ ਦੇ ਲਈ ਜਾਂ ਭਾਰਤੀ ਲੋਕਾਂ ਦੇ ਲਈ ਇੰਪੋਰਟਡ ਕਾਰਾਂ ਸਸਤੀਆਂ ਹੋ ਜਾਣਗੀਆਂ, ਜਿਹਦੇ 'ਚ B M W ਆਉਂਦੀ ਹੈ, ਆਡੀ ਆਉਂਦੀ ਹੈ, ਮਰਸੀਡੀਜ਼ ਆਉਂਦੀ ਹੈ ਤੇ ਹੋਰ ਬਹੁਤ ਸਾਰੀਆਂ ਕੰਪਨੀਆਂ ਆਉਂਦੀਆਂ ਨੇ। ਤੇ ਇਹਨਾਂ ਦੇ ਜਿਹੜੇ ਪ੍ਰਾਈਸ ਨੇ, ਜੇ ਇੱਕ ਕਾਰ ਮੰਨ ਲਓ ਕਿ ਇੱਕ ਕਰੋੜ ਰੁਪਏ ਦੀ ਹੈ, ਤਾਂ ਉਹਦੇ ਤੋਂ ਲਗਭਗ ਚਾਲੀ ਲੱਖ ਰੁਪਏ ਸਸਤੀ ਹੋ ਜੂਗੀ। ਇੱਕ ਕਰੋੜ ਵਾਲੀ ਯੂਰਪ ਦੀ ਕੋਈ ਕਾਰ, ਚਾਹੇ ਉਹ B M W ਹੈ, ਉਹ ਭਾਰਤ ਦੇ ਵਿੱਚ ਹੁਣ ਜੇ ਕਰੋੜ ਦੀ ਵਿਕਦੀ ਆ, ਇਹ ਮੈਂ ਇੱਕ ਅਨੁਮਾਨ ਦੱਸ ਰਿਹਾ ਕਿ ਜੇ ਕਰੋੜ ਦੀ ਵਿਕਦੀ ਆ ਤਾਂ ਚਾਲੀ ਪਰਸੈਂਟ ਤੱਕ ਘਟ ਜੂਗਾ ਤੇ ਯਾਨੀ ਕਿ ਚਾਲੀ ਲੱਖ ਕੱਟ ਕਰਕੇ ਸਿਰਫ ਸੱਠ ਲੱਖ ਦੀ ਪਊਗੀ।
ਸੋ ਜਿਹੜੇ ਲੋਕ ਸ਼ੌਕੀਨ ਨੇ ਕਿ ਲਗਜ਼ਰੀ ਕਾਰਾਂ, B M W, Mercedes, Audi ਵਰਗੇ ਕਾਰਾਂ ਖਰੀਦਣ ਦੇ ਸ਼ੌਕੀਨ ਨੇ, ਉਹਨਾਂ ਲੋਕਾਂ ਲਈ ਇਹ ਵੱਡੀ ਇੱਕ ਖੁਸ਼ਖਬਰੀ ਹੈ, ਕਾਰਾਂ ਸਸਤੀਆਂ ਹੋ ਜਾਣਗੀਆਂ। ਇਸੇ ਤੋਂ ਬਾਅਦ ਜਿਹੜੀ ਯੂਰਪੀਅਨ ਵਾਈਨ ਹੈ ਜਾਂ ਦਾਰੂ ਹੈ, ਸਪਿਰਿਟ ਨੇ, ਜਿਵੇਂ ਸਕੌਚ, ਵਿਸਕੀ, ਜਿਨ, ਇਹਦੇ ਤੇ ਵੀ ਡਿਊਟੀ ਬਹੁਤ ਵੱਡੇ ਪੱਧਰ ਤੇ ਘੱਟ ਕਰ ਦਿੱਤੀ ਗਈ ਹੈ। ਤੇ ਇਹ ਜਦੋਂ ਸਮਝੌਤਾ, ਮੈਂ ਪਹਿਲਾਂ ਵੀ ਦੱਸਿਆ ਸੀ ਕਿ ਜਦੋਂ ਇਹ ਫਾਈਨਲ ਹੋ ਗਿਆ, ਕਿਉਂਕਿ ਹਜੇ ਇਹ ਪਾਰਲੀਮੈਂਟ, ਭਾਰਤੀ ਪਾਰਲੀਮੈਂਟ ਦੇ ਵਿੱਚ ਵੀ ਪਾਸ ਹੋਣਾ ਤੇ ਯੂਰਪ ਦੇ ਜਿੰਨੇ ਸਤਾਈ ਦੇਸ਼ ਨੇ ਉਹਨਾਂ ਨੇ ਵੀ ਇੱਕ ਇੱਕ ਕਰਕੇ ਆਪਣੇ ਦੇਸ਼ ਦੇ ਵਿੱਚ ਇਹ ਪਾਸ ਕਰਨਾ। ਇਸ ਕਰਕੇ ਕਹਿ ਰਿਹਾ ਕਿ ਹਾਲੇ ਇਸ ਨੂੰ ਅੱਠ ਤੋਂ ਦਸ ਮਹੀਨੇ ਤੱਕ ਦਾ ਸਮਾਂ ਲੱਗ ਸਕਦਾ। ਹੁਣ ਇੱਕ ਗੱਲ ਹੋਰ ਧਿਆਨ ਰਹੇ ਕਿ ਸਾਰੀਆਂ ਆਈਟਮਾਂ, ਉਹੀ ਗੱਲ ਹੈ ਨਾ ਕਿ ਤੁਰੰਤ ਸਸਤੀਆਂ ਨਹੀਂ ਹੋਣਗੀਆਂ। ਇਹ ਜਿਹੜੇ ਟੈਰਿਫ ਕੱਟ ਨੇ ਉਹ ਇੱਕਦਮ ਲਾਗੂ ਨਹੀਂ ਹੋਣਗੇ। ਇਸ ਦੇ ਲਈ ਤੁਹਾਨੂੰ ਲੰਬਾ ਇੰਤਜ਼ਾਰ, ਦਸ ਤੋਂ ਗਿਆਰਾਂ ਬਾਰਾਂ ਮਹੀਨੇ ਦਾ ਇੰਤਜ਼ਾਰ ਕਰਨਾ ਪੈ ਸਕਦਾ। ਹੁਣ ਇਹ ਡੀਲ ਹਜੇ ਕਾਨੂੰਨੀ ਤੌਰ ਤੇ ਇਫੈਕਟ ਦੇ ਵਿੱਚ ਨਹੀਂ ਆਈ ਹੈ। ਦੋਨਾਂ ਪੱਖਾਂ ਨੇ ਰੈਟੀਫਿਕੇਸ਼ਨ ਦੀ ਲੋੜ ਹੈ। ਯੂਰਪੀਅਨ ਜਿਹੜੇ ਮੈਂਬਰ ਸਟੇਟਸ ਨੇ, ਯਾਨੀ ਕਿ ਯੂਰਪ ਦੇ ਦੇਸ਼ ਨੇ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਉਹ ਆਪਣੀ ਆਪਣੀ ਪਾਰਲੀਮੈਂਟ ਦੇ ਵਿੱਚ ਇਸ ਨੂੰ ਪਾਸ ਕਰਨਗੇ, ਇੰਡੀਆ ਆਪਣੀ ਪਾਰਲੀਮੈਂਟ ਦੇ ਵਿੱਚ ਪਾਸ ਕਰੂਗਾ, ਫਿਰ ਅਪਰੂਵਲ ਮਿਲੂਗੀ, ਫਿਰ ਇਹ ਟ੍ਰੇਡ ਡੀਲ ਲਾਗੂ ਹੋਊਗੀ। ਅੰਦਾਜ਼ਾ ਹੈ ਕਿ ਵੀਹ ਸੌ ਛੱਬੀ ਦੇ ਅੰਦਰ ਅੰਦਰ ਹੋ ਸਕਦਾ ਕਿ ਜਿਵੇਂ ਮੈਂ ਸ਼ੁਰੂ ਚ ਕਿਹਾ ਸੀ ਕਿ ਵੀਹ ਸੌ ਛੱਬੀ ਦੇ ਆਖਰੀ ਮਹੀਨਿਆਂ ਦੇ ਵਿੱਚ, ਅਕਤੂਬਰ, ਨਵੰਬਰ, ਦਸੰਬਰ ਤੱਕ ਇਹ ਡੀਲ ਲਾਗੂ ਹੋ ਸਕਦੀ ਹੈ। ਹੁਣ ਇਹ ਵੀ ਦੱਸ ਦਿੰਦੇ ਆ ਕਿ ਇਹ ਡੈਡ ਐਂਡ ਟ੍ਰੇਡ ਡੀਲ ਸਿਰਫ ਵਪਾਰ ਹੀ ਨਹੀਂ ਹੈ, ਇਹ ਭਾਰਤ ਅਤੇ ਯੂਰਪੀਅਨ ਯੂਨੀਅਨ ਦੇ ਸਟ੍ਰੈਟੇਜਿਕ ਸਹਿਯੋਗ, ਮੋਬਿਲਿਟੀ, ਵਿਦਿਆਰਥੀਆਂ ਦੇ ਕੰਮ ਦੇ ਵੀਜ਼ੇ ਦੇ ਵਿੱਚ ਸਿਕਿਉਰਿਟੀ ਟਾਈ ਅਪ ਨੂੰ ਵੀ ਹੋਰ ਪ੍ਰਫੁੱਲਤ ਕਰੂਗਾ। ਯਾਨੀ ਕਿ ਇਸ ਦੇ ਵਿੱਚ ਭਾਰਤੀ ਜਿਹੜੇ ਲੋਕ ਨੇ ਉਹਨਾਂ ਨੂੰ ਯੂਰਪ ਦੇ ਜਿਹੜੇ ਵੀਜ਼ੇ ਨੇ ਉਹ ਹੋਰ ਸੌਖੇ ਤਰੀਕੇ ਦੇ ਨਾਲ ਮਿਲਣ ਲੱਗ ਜਾਣਗੇ। ਹਾਂ, ਉਹ ਜ਼ਾਹਿਰ ਹੈ ਕਿ ਉਹਨਾਂ ਦੀਆਂ ਸ਼ਰਤਾਂ ਜ਼ਰੂਰ ਪੂਰੀਆਂ ਕਰਨੀਆਂ ਪੈਣਗੀਆਂ, ਪਰ ਅੱਗੇ ਨਾਲੋਂ ਔਖੇ ਵੀਜ਼ੇ ਜਿਹੜੇ ਲੱਗਦੇ ਸੀ ਯੂਰਪ ਦੇ ਦੇਸ਼ਾਂ ਦੇ, ਉਹ ਹੁਣ ਭਾਰਤੀਆਂ ਦੇ ਸੌਖੇ ਲੱਗ ਜਾਣਗੇ। ਦੇਸ਼ਾਂ ਦੇ ਰਿਸ਼ਤਿਆਂ ਨੂੰ ਇਹ ਮਜ਼ਬੂਤ ਬਣਾ ਸਕਦਾ ਹੈ। ਇੰਡੀਆ ਤੇ ਯੂਰਪ ਦੁਨੀਆ ਦੀ ਇਕਨੋਮਿਕ ਪਾਵਰ ਹਾਊਸ ਦੇ ਵਜੋਂ ਮਿਲ ਕੇ ਉੱਭਰ ਰਹੇ ਨੇ। ਜਿਵੇਂ ਪਹਿਲਾਂ ਦੱਸਿਆ ਕਿ ਪੂਰੀ ਦੁਨੀਆ ਦਾ ਜਿਹੜਾ ਜੀ ਡੀ ਪੀ ਹੈ ਉਹਦਾ ਯੂਰਪ ਤੇ ਭਾਰਤ ਮਿਲਾ ਕੇ ਪੱਚੀ ਪਰਸੈਂਟ ਬਣਦੇ ਨੇ। ਤੁਸੀਂ ਦੇਖੋ ਕਿ ਕਿੰਨਾ ਵੱਡਾ ਯੋਗਦਾਨ ਹੈ। ਸੋ ਇਸ ਕਰਕੇ ਦੱਸ ਦਿੰਦੇ ਆ ਕਿ ਜਿਹੜੇ ਲੋਕ ਸੋਚਦੇ ਨੇ ਕਿ ਹੁਣੇ ਹੀ ਕਾਰਾਂ ਸਸਤੀਆਂ ਹੋ ਜਾਣਗੀਆਂ, ਹੁਣੇ ਹੀ ਵਿਦੇਸ਼ੀ ਇੰਪੋਰਟਡ ਸ਼ਰਾਬ ਸਸਤੀ ਹੋ ਜੂ, ਹੋਰ ਪ੍ਰੋਡਕਟ ਸਸਤੇ ਹੋ ਜਾਣਗੇ, ਤਾਂ ਅਜਿਹਾ ਨਹੀਂ ਹੈ। ਇਹਦੇ ਲਈ ਤੁਹਾਨੂੰ ਹਜੇ ਇੰਤਜ਼ਾਰ ਕਰਨਾ ਪਊਗਾ, ਪੂਰਾ ਵੀਹ ਸੌ ਛੱਬੀ ਸਾਲ ਇੰਤਜ਼ਾਰ ਕਰਨਾ ਪਊਗਾ। ਦਸੰਬਰ ਦੇ ਵਿੱਚ, ਨਵੰਬਰ ਦੇ ਵਿੱਚ ਜਾ ਕੇ ਇਹ ਲਾਗੂ ਹੋ ਸਕਦਾ। ਜੇ ਦਸੰਬਰ ਨਵੰਬਰ ਮਹੀਨੇ ਦੇ ਵਿੱਚ ਇਹ ਲਾਗੂ ਨਹੀਂ ਹੁੰਦਾ ਤਾਂ ਵੀਹ ਸੌ ਸਤਾਈ ਦੇ ਪਹਿਲੇ ਮਹੀਨਿਆਂ ਜਨਵਰੀ ਤੇ ਫਰਵਰੀ ਦੇ ਵਿੱਚ ਇਹ ਡੀਲ ਹੈ ਲਾਗੂ ਹੋ ਜਾਏਗੀ, ਜਿਹਦੇ ਨਾਲ ਬਹੁਤ ਵੱਡਾ ਜਿਹੜਾ ਫਾਇਦਾ ਭਾਰਤ ਨੂੰ ਮਿਲੂਗਾ ਤੇ ਯੂਰਪੀਅਨ ਦੇਸ਼ਾਂ ਨੂੰ ਮਿਲੂਗਾ।